ਬਾਈ ਇੱਕ ਗੱਲ ਹੋਰ ਕੰਮ ਸ਼ੁਰੂ ਕਰਤਾ, ਜਿੰਨਾ ਚਿਰ ਕੰਪਰੋਮਾਈਜ਼ ਨਹੀਂ ਹੁੰਦਾ ਮੇਰਾ। ਮੇਥੋਂ ਜੇ ਮੰਡੀ ਚ ਕੋਈ ਮੇਰੇ ਤੋਂ ਸਿਰਫ ਮੇਰੇ ਟਰੈਕਟਰ ਜਾਂ ਮੇਰੇ ਆਪਦੀ ਮੰਡੀ ਚ ਟਰੈਕਟਰ ਲੈਣੇ, ਇਕੱਲੇ ਦੀ ਮੰਡੀ ਆ, ਕੋਈ ਕਮਿਸ਼ਨ ਨਹੀਂ, ਕੋਈ ਦਲਾਲੀ ਨਹੀਂ, ਠੀਕ ਹੈ। ਪਾਉਂਦੇ ਆ ਆਹ ਦੋ ਕੋਈ ਕੋਈ ਹਾਂ ਹਾਂ,
ਦੇਖੋ, ਚਲਾਇਆ ਤਾਂ ਤੁਹਾਨੂੰ ਅਸੀਂ ਆ ਨਾ, ਇਹ ਗੱਲ ਤਾਂ ਹੈਗੀ ਆ। ਦੇਖੋ ਜੀ, ਆਪਣੇ ਕੋਲ
ਕੱਲ੍ਹ ਸ਼ਾਮ ਤੱਕ ਤੁਹਾਡੇ ਕੋਲ ਵੀਡੀਓ ਪਹੁੰਚੂਗੀ ਬਾਈ, ਨਵਾਂ ਸਟਾਕ ਆ ਰਿਹਾ। ਕਿਉਂ ਮੇਰੇ ਕੋਲ ਅੱਜ 50 ਫਾਰਮ ਰਹਿ ਗਿਆ ਤੇ 65 ਏਪੀ, ਬਾਕੀ ਸਾਰੇ ਸੇਲ ਆ ਬਾਈ।
ਮੰਡੀ ਦੀ ਵੀਡੀਓ ਬਣਾਉਣ ਲੱਗਿਆ ਜੀ, ਸ਼ਰਮੇ ਨੇ ਪਾਉਣੇ ਆ ਪਟਾਕੇ, ਕਿਹੜੇ ਕਿਹੜੇ ਟਰੈਕਟਰ ਦਿਖਾਉਣੇ ਆ। ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਮਿਲਾਉਣੇ ਆ ਤੁਹਾਨੂੰ ਸ਼ਰਮਾ ਜੀ ਨਾਲ।
ਬਾਈ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਕੀ ਹਾਲ ਹੈ ਜੀ? ਦਰਸ਼ਨ ਨਹੀਂ ਦਿੰਦੇ ਅੱਜ ਕੱਲ।
ਦਰਸ਼ਨ ਲਓ ਆਓ ਕਿੱਥੇ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਈ। ਹੋਰ ਕੀ ਹਾਲ ਆ ਬਾਈ?
ਹਾਲ ਤਾਂ ਵਧੀਆ।
ਤੇ ਬਾਈ ਜੀ ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ, ਭਰਾ ਬਣ ਕੇ ਬੇਨਤੀ ਹੈ। ਤੇ GS Motors Talwandi Sabo, YouTube, Facebook, Instagram।
ਜੇ ਵਧੀਆ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ।
ਤਾਂ ਬਸ ਆਹ ਸਾਡੇ ਘਰੇ ਨਹੀਂ ਆਉਂਦੇ, ਉਦੋਂ ਪਹਿਲਾਂ ਤੁਹਾਨੂੰ ਦਿਖਾਇਆ ਕਰਾਂਗੇ ਉਹੀ ਉਹੀ ਢਾਬੇ ਤੇ,
ਹਾਂ, ਸਹੀ ਗੱਲ ਆ। ਉਹ ਢਾਬਾ ਤਾਂ ਮੈਨੂੰ ਹੀ ਪਤਾ ਹੈਗਾ।
ਉਹੀ ਢਾਬੇ ਦਿਖਾਇਆ ਕਰਾਂਗੇ।
ਅੱਜ ਕਿਵੇਂ ਸਾਈਡ ਤੇ ਲਾਈ ਬੈਠੇ ਇੱਧਰ?
ਬਸ ਆਪਾਂ ਬਾਈ ਇੱਕ ਗੱਲ ਹੋਰ ਕੰਮ ਸ਼ੁਰੂ ਕਰਤਾ, ਜਿੰਨਾ ਚਿਰ ਕੰਪਰੋਮਾਈਜ਼ ਨਹੀਂ ਹੁੰਦਾ ਮੇਰਾ। ਮੇਥੋਂ ਜੇ ਮੰਡੀ ਚ ਆ ਕੋਈ ਮੇਰੇ ਤੋਂ ਸਿਰਫ ਮੇਰੇ ਟਰੈਕਟਰ ਜਾਂ ਮੇਰੇ ਆਪਦੀ ਮੰਡੀ ਚ ਟਰੈਕਟਰ ਲੈਣੇ, ਇਕੱਲੇ ਦੀ ਮੰਡੀ ਆ, ਕੋਈ ਕਮਿਸ਼ਨ ਨਹੀਂ, ਕੋਈ ਦਲਾਲੀ ਨਹੀਂ, ਠੀਕ ਹੈ ਗੱਲ। ਜਿਹੜੀ ਪਾਉਣੀ ਆ ਉਹ ਪਾ ਸਕਦੇ ਹੋ, ਮੰਗ ਕੇ ਦਲਾਲੀ ਨਹੀਂ ਲੈਣੀ।
ਠੀਕ ਹੈ।
ਐਡੂ ਵੱਡਾ ਹੋਰ ਆਫਰ ਦੱਸ ਭਰਾਵਾਂ ਵਾਸਤੇ।
ਇੱਕ ਬੰਦੇ ਦਾ ਮੈਸੇਜ ਆਇਆ ਸੀਗਾ, ਉਹ ਕਹਿੰਦੇ ਸ਼ਰਮੇ ਦੀਆਂ ਪੈਸੇ ਲੈ ਕੇ ਸਪੈਸ਼ਲ ਵੀਡੀਓ ਬਣਾਉਂਦਾ ਗੁਰਮੀਤ, ਗੱਲ ਹੈਗੀ ਹੈ?
ਆ ਪੈਸੇ ਇਹ ਨਾ ਇਹ ਮੇਰੀ ਅੱਗੇ ਵੀਡੀਓ ਬਣਾਉਣੇ ਆ, ਪੈਸੇ ਲੈ ਕੇ ਭਰਾਵਾ ਮੇਰੇ ਨਾਲ ਇਹਨਾਂ ਦੇ ਚੈਨਲ ਚੱਲ ਪਾਉਂਦੇ ਆ। ਆਹ ਦੋ ਕੋਈ ਕੋਈ ਹਾਂ ਹਾਂ ਹਾਂ,
ਦੇਖੋ, ਚਲਾਇਆ ਤਾਂ ਤੁਹਾਨੂੰ ਅਸੀਂ ਆ ਨਾ, ਇਹ ਗੱਲ ਤਾਂ ਹੈਗੀ ਆ। ਦੇਖੋ ਜੀ, ਆਪਣੇ ਕੋਲ YouTube ਜਾਂ ਕੁਝ ਵੀ ਹੈ ਨਹੀਂ, ਮਤਲਬ ਮੈਂ ਵੀ ਜੇ ਮੈਂ ਚੱਲਦਾ।
ਬਾਕੀ ਸਭ ਤੋਂ ਵੱਡੀ ਗੱਲ ਆ ਯਾਰ ਸਾਡਾ ਪ੍ਰੇਮ ਆ, ਭਰਾਵਾਂ ਵਾਲਾ ਗੱਲਬਾਤ ਆ, ਸਾਡਾ ਇੱਕ ਗਰੁੱਪ ਆ ਬਾਈ ਸਾਰਾ YouTube ਦਾ ਨਾ ਇੱਕ ਗਰੁੱਪ ਆ ਸਾਡਾ।
ਹਾਂ, ਜੇ ਅਸੀਂ ਸ਼ਰਮੇ ਗੱਲ ਤਾਂ ਸੁਣੋ, ਆਪਾਂ ਤੁਹਾਨੂੰ ਦਿਖਾਉਣੇ ਆ, ਫੇਸ ਤਾਂ ਜਾਂਦਾ ਹੀ ਆ।
ਬਿਲਕੁਲ
ਆਪਾਂ ਫਿਲਮਾਂ ਦੇਖਦੇ ਸਿਨੇਮੇ ਜਾ ਕੇ, ਉਹਨਾਂ ਦਾ ਫੇਸ ਅਲੱਗ ਤਰੀਕੇ ਨਾਲ ਆਉਂਦਾ, ਯੂਟਿਊਬਰਾਂ ਦਾ ਅਲੱਗ ਨਾਲ ਆਉਂਦਾ, ਤੇ ਜਿਹੜੇ ਬੰਦੇ ਨੂੰ ਦਿਖਾਉਣੇ ਅਸੀਂ ਉਹ ਅਲੱਗ ਤਰੀਕੇ ਨਾਲ ਆਉਂਦਾ, ਹਨਾ?
ਹਾਂ ਬਿਲਕੁਲ।
ਸਹੀ ਗੱਲ ਹੈ ਨਾ? ਕਿਹੜੇ ਕਿਹੜੇ ਟਰੈਕਟਰ ਦੇਣੇ ਅੱਜ, ਕਿੰਨਾ ਡਿਸਕਾਊਂਟ ਕਰਨਾ?
ਅੱਜ ਲਗਭਗ ਮੇਰੇ ਆਪਦੇ ਦੋ ਟਰੈਕਟਰ ਆ, ਕੱਲ ਸ਼ਾਮ ਤੱਕ ਤੁਹਾਡੇ ਕੋਲ ਵੀਡੀਓ ਪਹੁੰਚੂਗੀ ਬਾਈ, ਨਵਾਂ ਸਟਾਕ ਆ ਰਿਹਾ। ਕਿਉਂ ਮੇਰੇ ਕੋਲ ਅੱਜ 50 ਫਾਰਮ ਰਹਿ ਗਿਆ ਤੇ 65 ਏਪੀ, ਬਾਕੀ ਸਾਰੇ ਸੇਲ ਆ ਬਾਈ।
ਤੇ ਇੱਕ ਬਾਈ ਮਗਰ ਪਿਆ ਹੋਇਆ ਤਿੰਨ ਮੰਡੀਆਂ ਤੋਂ, ਕਹਿੰਦਾ ਮੈਂ ਬਾਹਰਲੇ ਟਰੈਕਟਰ ਲਿਆਉਣਾ, ਉਹਦੇ ਟਰੈਕਟਰ ਪਹਿਲਾਂ ਦਿਖਾ ਦਿਓ, ਸਸਤੇ ਦਿੰਦਾ,
ਕੋਈ ਗੱਲ ਨਹੀਂ ਬਾਈ, ਬਾਹਰਲੇ ਟਰੈਕਟਰ ਜੇ ਕਿਸੇ ਨੇ ਲੈਣੇ ਹੋਏ ਤਾਂ ਸਪੈਸ਼ਲ ਨੰਬਰ ਦੇਵਾਂਗੇ ਇਸ ਵੀਡੀਓ ਦੇ ਵਿੱਚ ਬਾਈ। ਹਰਪ੍ਰੀਤ ਸਿੰਘ ਲਹਿਰਾ ਮੁਹੱਬਤ ਰਾਮਪੁਰੇ ਕੋਲੇ ਬਾਈ ਪਿੰਡ ਆ, ਬਠਿੰਡਾ ਜ਼ਿਲ੍ਹਾ।
ਸਸਤੇ ਦਿੰਦਾ ਕਹਿੰਦਾ ਮੈਂ।
ਨੰਬਰ ਪਹਿਲੇ ਹੀ ਬੋਲ ਦੇਣਾ 7889201810, ਠੀਕ ਹੈ ਜੀ।
ਲਓ ਬਾਈ ਜੀ, ਟਰੈਕਟਰ ਚੈੱਕ ਕਰਾ ਦਿਓ ਬਾਈ ਦੇ।
ਇਹ ਵੀ ਹਰਪ੍ਰੀਤ ਦਾ ਟਰੈਕਟਰ ਆ ਬਾਈ, ਠੀਕ ਹੈ ਗੱਲ ਹੈ। ਤੇ 2009 ਮਾਡਲ ਆ, ਪੰਜਾਬ ਨੰਬਰ ਦੇ ਵਿੱਚ ਆ, ਤੇ ਡਿਮਾਂਡ ਹੈਗੀ 2,40,000।
ਇਹ ਦੇ ਦਾਂਗੇ 2,10,000।
ਲੋ ਬਾਈ ਜੀ, ਟਰੈਕਟਰ ਪੂਰਾ ਚੈੱਕ ਕਰ ਲਓ ਇੱਕ ਵਾਰੀ। ਇੰਡੋ ਫਾਰਮ ਟਰੈਕਟਰ ਹੈ ਜੀ, 3055 DI।
ਇਹ ਵੀ ਹਰਪ੍ਰੀਤ ਦਾ ਲਹਿਰੇ ਵਾਲੇ। ਇਹ ਪਾਵਰ ਸਟੀਅਰਿੰਗ ਆ ਸੱਚ।
ਠੀਕ ਹੈ ਜੀ।
ਲੈ ਭਾਈ, ਉਦੋਂ ਬਾਅਦ ਦੇ ਵਿੱਚ ਤੂੰ ਵੀ ਨਹੀਂ ਦੇਖਿਆ ਹੋਣਾ ਜ਼ਿੰਦਗੀ 'ਚ ਆਹ ਟਰੈਕਟਰ। ਸਾਈਡ ਗੇਅਰ ਦੇਖਿਆ ਫਾਰਮ 50?
ਦੇਖਿਆ ਬਾਈ।
ਕਿੱਥੇ ਦੇਖ ਲਿਆ?
ਵੀਡੀਓ 'ਚ।
ਆਹ ਕਿਹੜਾ ਨਹੀਂ, ਐਦੂ ਬਿਨਾਂ ਨਹੀਂ ਦੇਖਿਆ ਕੋਈ।
ਨਹੀਂ ਦੇਖਿਆ, ਆਪਾਂ ਜਸਟ ਕਿਡਿੰਗ ਕਰਦੇ ਹਾਂ।
ਲੈ ਭਾਈ, ਟਰੈਕਟਰ ਸਾਰਾ ਓਰੀਜਨਲ ਆ, ਗੇਅਰ ਇਹਨਾਂ ਦਾ ਓਕੇ ਆ, ਸੈਲਫ ਸਟਾਰਟ ਆ, ਡੰਡਾ ਪੱਟੀ ਛਤਰੀ ਸਭ ਕੁਝ ਨਾਲ ਆ ਵੀਰੇ।
ਠੀਕ ਹੈ।
ਸਾਈਡ ਗੇਅਰ ਦੇ ਵਿੱਚ ਆ, 50 EPI, 2007 ਮਾਡਲ ਆ, 7 ਦੇ ਵਿੱਚ ਹੀ ਆਈ ਸੀ ਇਹ, 7 'ਚ ਹੀ ਬੰਦ ਹੋ ਗਈ ਸੀ।
ਠੀਕ ਠੀਕ ਹੈ ਸ਼ਰਮਾ ਜੀ।
ਸ਼ਾਇਦ, ਪੱਕਾ ਨਹੀਂ ਕਹਿੰਦਾ। 2,10,000 ਰੁਪਏ ਡਿਮਾਂਡ ਆ, ਟਰੈਕਟਰ ਦੇ 1,80,000 ਦਾ, ਬਾਕੀ ਮੌਕੇ ਤੇ ਮਾਨਤਾਨ ਫੁੱਲ ਹੋਊ।
ਨੰਬਰ ਕਿੱਥੋਂ ਇਹਦਾ?
ਨੰਬਰ ਹਰਿਆਣਾ।
ਹਰਿਆਣਾ ਨੰਬਰ ਹੈ।
ਹਾਂ, ਚੱਪਲ ਹੀ ਕਾਪੀ।
ਚੱਪਲ ਕਾਪੀ। ਲਓ ਬਾਈ ਜੀ, ਟਰੈਕਟਰ ਚੈੱਕ ਕਰ ਲਓ। ਥੋੜਾ ਸ਼ਾਮ ਦਾ ਟਾਈਮ ਹੋ ਗਿਆ, ਵੀਡੀਓ ਸਾਨੂੰ ਬਣਾ ਰਹੇ ਹਾਂ ਕਿਉਂਕਿ ਮੈਂ ਬਾਹਰ ਸੀ, ਸ਼ਰਮਾ ਜੀ ਬਾਹਰ ਗਏ ਸੀ ਕਿਤੇ। ਟਰੈਕਟਰ ਬਹੁਤ ਹੀ ਸੋਹਣੀ ਕੰਡੀਸ਼ਨ ਦੇ ਖੜੇ ਹੋਏ ਨੇ। ਨਾਲ ਦੀ ਨਾਲ ਆਪਾਂ ਵੀਰਾਂ ਨੂੰ ਚੈੱਕ ਕਰਵਾ ਦਿੰਦੇ ਹਾਂ ਇੱਕ ਫਾਰਮ ਟਰੈਕ 65 EPI।
65 ਇਹ ਉਹਨੇ ਦਾ ਦੇਵਾਂਗੇ ਜੇ ਕਿਸੇ ਨੇ ਸ਼ਾਇਦ ਤੇ ਉਹ ਦੇਣਾ ਹੀ ਨਹੀਂ ਇਹਨੇ ਦਾ।
ਕਿੰਨੇ ਪੈਸੇ ਦੇ ਦਾਂਗੇ?
ਇਹ 10 ਮਾਡਲ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ, 16 ਵਾਲੇ ਟਾਇਰਾਂ ਵਾਲਾ, ਮੂਹਰਲੇ 750 16 ਵਾਲੇ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ, ਗੇਅਰ ਇੰਜਨ ਦਾ ਓਕੇ ਆ, ਸੈਲਫ ਸਟਾਰਟ, ਨਵੀਂ ਬੈਟਰੀ ਆ।
ਠੀਕ ਹੈ ਜੀ।
280 ਡਿਮਾਂਡ ਆ, ਟਰੈਕਟਰ ਦੇ ਦਾਂਗੇ 2.5 ਲੱਖ ਦਾ।
2.5 ਲੱਖ ਰੁਪਏ ਦਾ। ਲੋ ਬਾਈ ਜੀ, ਟਰੈਕਟਰ ਪੂਰਾ ਚੈੱਕ ਕਰਵਾ ਦਿਓ। ਇੰਜਨ ਗੇਅਰ ਦੀ ਪੂਰੀ ਗਾਰੰਟੀ ਹੋਊਗੀ, ਕੋਈ ਵੀ ਪ੍ਰੋਬਲਮ ਨਹੀਂ ਟਰੈਕਟਰ ਦੇ ਵਿੱਚ। ਆ ਕੇ ਚੈੱਕ ਕਰਕੇ, ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਬਾਕੀ ਕੋਈ ਪ੍ਰੋਬਲਮ ਨਹੀਂ ਹੈਗੀ ਟਰੈਕਟਰਾਂ ਦੇ ਵਿੱਚ, ਬਿਲਕੁਲ ਵਧੀਆ ਟਰੈਕਟਰ ਪ੍ਰੋਪਰਲੀ ਖੜੇ ਹੋਏ ਨੇ।
ਉਸ ਤੋਂ ਬਾਅਦ ਸਕਾਊਟ ਆ ਗਿਆ।
ਇਹ ਵਾਲਾ
ਨਹੀਂ, ਇਹ ਦਿੱਤਾ ਹੋਇਆ ਜੌਨ ਪੰਜਾਬ ਇਹ ਆਪਣੇ ਦੋਸਤ ਨੂੰ ਦਿੱਤਾ, ਭਰਾ ਮੇਰਾ ਉਹ।
ਕਿੰਨੇ ਪੈਸੇ ਦਾ ਵੇਚਦਾ ਹੈ?
ਇਹ ਬਸ ਦੇ ਦਿੱਤਾ, ਗਿਫਟ ਹੀ ਕੀਤਾ ਭਰਾ ਨੂੰ, ਜਿੱਦਾਂ ਆਇਆ ਉਦਾਂ ਹੀ ਦੇ ਦਿੱਤਾ ਜੀ।
ਕੋਈ ਵੀ ਆਈਡੀਆ?
ਬਸ ਦੇ।
ਤੇ ਇਹ ਵਾਲਾ ਟਰੈਕਟਰ ਕਿਹੜਾ ਹੈ?
ਇਹ 60 ਵੀ ਨਹੀਂ ਦੇਣਾ ਕਿਸੇ ਨੇ ਉਹਨੇ ਦਾ, ਕੱਲਾ 60 ਵੀ 60 ਸਾਡਾ ਉਹ ਕੱਲਾ 60 ਵੀ ਨਹੀਂ ਦੇਣਾ।
ਮੈਂ ਟਰੈਕਟਰ ਦਿਖਾਇਓ ਵੀਰੇ ਇੱਕ ਵਾਰੀ ਯਾਰ, ਕੋਈ ਆਈਡੀਆ ਦਿਓ। ਫਾਰਮ ਟਰੈਕ ਹੈਗਾ 60 60, ਕਿੰਨੇ ਪੈਸੇ ਦਿੱਤਾ ਹੈ?
3 ਲੱਖ ਤੋਂ ਥੋੜਾ ਜਿਹਾ ਉੱਤੇ।
3 20?
ਨਹੀਂ, ਬਸ ਬਸ, ਤੈਨੂੰ ਕਹਿੰਦਾ ਨਹੀਂ।
ਹੋਰ ਚਲੋ ਕੋਈ ਚੱਕਰ ਨਹੀਂ, ਸਾਨੂੰ ਤਾਂ ਪਤਾ ਹੀ ਹੈ।
20 ਤੋਂ ਥੱਲੇ। ਲੈ ਬਾਈ, 95 ਮਾਡਲ ਆ, ਟਾਇਰ ਟੂ ਠੀਕ ਠਾਕ ਜੇ ਆ, 40 45 ਪੈਸੇ ਹੈਗੇ ਆ, ਬਾਕੀ ਰੀਜਨਲ, ਗੇਅਰ ਇੰਜਨ ਓਕੇ ਆ ਬਾਈ।
ਠੀਕ ਹੈ ਜੀ।
1,15,000 ਡਿਮਾਂਡ ਆ, 95 ਮਾਡਲ ਆ, 95,000 ਦਾ ਦੇ 95,000 ਕੱਲੇ।
ਫੁੱਲੀ 95,000। ਲੋ ਬਾਈ ਜੀ, ਇਹ ਵੀ ਟਰੈਕਟਰ ਚੈੱਕ ਕਰ ਲਓ, ਪੂਰੇ ਦਾ ਪੂਰਾ ਓਰੀਜਨਲ ਪਿਆ, ਸ਼ੀਲਡ ਟਰੈਕਟਰ ਹੈ, ਕੋਈ ਵੀ ਪ੍ਰੋਬਲਮ ਨਹੀਂ। 95,000 ਰੁਪਿਆ ਆਪਣੇ, ਸੌਰੀ, 95 ਮਾਡਲ ਹੈ, 1,15,000 ਰੁਪਏ ਡਿਮਾਂਡ ਹੈ, 95,000 ਰੁਪਏ ਦੇ ਦੇਣਗੇ। ਕਿਸੇ ਵੀਰ ਨੇ ਘੱਟ ਪੈਸੇ ਲਾਉਣੇ ਆ, ਟਰੈਕਟਰ ਲੈ ਜਾਓ ਆ ਕੇ ਤਲਵੰਡੀ ਸਾਬੋ ਦੀ ਟਰੈਕਟਰ ਮੰਡੀ ਦੇ ਵਿੱਚ। ਨਾਲਾਂ ਚੈੱਕ ਕਰ ਸਕਦੇ ਨਿਊ ਹਾਲੈਂਡ। ਇਹ ਕਿਹੜਾ ਜੀ?
5500 ਰੁਪਏ, 5500 ਆ ਬਾਈ ਇਹ। ਠੀਕ ਹੈ ਗੱਲ, ਟਾਇਰ ਟੱਪਾ ਪਿਛਲੇ ਵਧੀਆ, ਕਨੋਪੀ ਕਨਾਪੀ ਲੱਗੀ ਹੋਈ ਹੈ।
ਨੌ ਮਾਡਲ ਹੈ ਜੀ ਇਹ?
2009 ਮਾਡਲ, ਪੰਜਾਬ ਨੰਬਰ, ਪਾਵਰ ਸਟੀਅਰਿੰਗ, ਸਾਰਾ ਸੀਲ ਹੈ ਵੀਰੇ, ਚਾਬੀ ਨਹੀਂ ਲੱਗੀ, 3 ਸਪੀਡ ਦੇ ਵਿੱਚ ਹੈ।
ਠੀਕ ਹੈ ਜੀ।
370 ਡਿਮਾਂਡ ਆ, 3.5 ਲੱਖ ਦਾ ਦੇ ਦਾਂਗੇ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਇਹ ਦੂਜੇ ਨਾਲ ਫਰਕ ਆ ਕੋਈ?
ਹਰਪ੍ਰੀਤ ਕਿਵੇਂ?
ਇਹ 3630 ਹੈ ਕਿ ਹੋਰ ਹੈ
ਨਹੀਂ, ਇਹ 5500।
ਇਹ? ਅੱਛਾ, ਇਹ ਉਹਦੇ ਨਾਲ ਕਿੰਨਾ ਕੁ ਫਰਕ ਹੈ ਇਹਦਾ 36 ਦੇ ਨਾਲੋਂ?
ਹਾਂਜੀ ਹਾਂ, ਹਾਂਜੀ, ਇਹ 55 HP ਹੁੰਦਾ।
ਲੋ ਸਪੀਡ।
ਟਰੈਕਟਰ ਬਹੁਤ ਵਧੀਆ ਹੁੰਦਾ, ਖਰਚਾ ਖੁਰਚਾ ਬਹੁਤ ਘੱਟ ਹੁੰਦਾ ਇਹਦਾ।
ਇਹ ਵੀ ਪਾਵਰ ਸਟੀਅਰਿੰਗ ਹੀ ਹੈ ਨਾ?
ਹਾਂ, ਪਾਵਰ ਸਟੀਅਰਿੰਗ, ਟੌਪ ਮਾਡਲ ਆ, 3 ਸਪੀਡ ਆ ਇਹ।
ਠੀਕ ਹੈ ਜੀ।
ਇਹ ਹਰਪ੍ਰੀਤ ਦਾ ਲਹਿਰੇ ਵਾਲਾ, ਉਹਦਾ ਨੰਬਰ ਹੈਗਾ ਜੀ। ਆ ਟਰੈਕਟਰ ਵਾਲੇ ਦਾ 78892 018 ਦਾ।
ਜਿਹੜਾ ਪਹਿਲਾਂ ਦਿਖਾਇਆ ਟਰੈਕਟਰ ਉਹੀ ਬਾਈ?
ਹਾਂ।
ਠੀਕ ਹੈ।
ਉਸ ਤੋਂ ਬਾਅਦ ਆ ਗਿਆ ਮੈਸੀ, ਬਿਲਕੁਲ ਤਾਜ਼ੇ ਟਾਇਰ ਆ ਪਿਛਲੇ, ਮੂਹਰਲੇ ਹੈਗੇ 70 ਤੋਂ 80 ਪੈਸੇ।
ਠੀਕ ਹੈ ਜੀ।
ਟਰੈਕਟਰ ਸੋਹਣਾ ਬਹੁਤ ਆ ਜੀ, ਗੇਅਰ ਇੰਜਨ ਦਾ ਓਕੇ, ਚਲਾ ਕੇ ਬਾਅਦ ਚ ਤਸੱਲੀ ਕਰਕੇ ਲੈ ਜਾਓ। 2 ਲੱਖ ਦਾ, 2002 ਮਾਡਲ ਆ, ਹਰਿਆਣਾ ਨੰਬਰ ਆ, 2,15,000 ਡਿਮਾਂਡ ਆ, 1,95,000 ਦਾ ਟਰੈਕਟਰ ਦੇ।
ਹਾਂਜੀ। ਲਓ ਬਾਈ ਜੀ, ਚੈੱਕ ਕਰ ਲਓ, ਬਿਲਕੁਲ ਨਵੇਂ ਨਵੇਂ ਟਰੈਕਟਰ ਹੀ ਦਿਖਾਏ ਆ ਸ਼ਰਮਾ ਜੀ ਇਸ ਵਾਰ। ਬਹੁਤ ਹੀ ਸੋਹਣੇ ਟਰੈਕਟਰ ਨੇ। ਮੈਸੀ 241 DI। ਰੇਟਾਂ ਦੀ ਜਿਹੜੀ ਗੱਲਬਾਤ ਆ ਪੂਰੀ ਆਪਾਂ ਸ਼ਰਮੇ ਨਾਲ ਕਰਾ ਰਹੇ ਆ। ਨਾਲ ਨਾ HMT ਦੇਖ ਸਕਦੇ ਹੋ ਬਾਈ ਜੀ, 75 ਬਾਈ।
ਆ ਯੂਨੀਕ ਜੀ ਚੀਜ਼ ਬਾਈ, ਸਾਡੇ ਏਰੀਏ 'ਚ ਇੱਕੋ ਹੀ ਆ।
ਠੀਕ ਹੈ ਜੀ।
18 ਵਾਲੇ ਟਾਇਰ ਆ, ਦੋ ਬੈਟਰੀਆਂ, 90 HP ਆ। ਸਾਰਾ ਕੰਮ ਟਰੈਕਟਰ ਦਾ ਹੋਇਆ, ਬੈਂਪਰ ਤੋਂ ਲੈ ਕੇ ਲੈਂਕਾ ਤੱਕ ਬਾਈ। ਆ ਕਨੋਪੀ ਕਨੋਪੀ, ਡੈਕ ਡੁੱਕ ਆ, ਸਾਰਾ ਕੁਝ ਵਿੱਚੇ ਆ।
ਠੀਕ ਹੈ।
ਟਰੈਕਟਰ ਦਾ ਨੰਬਰ PV 76 7175 number ਆ।
ਠੀਕ ਹੈ।
ਜਿਹਦੇ ਕੋਲ ਟਰੈਕਟਰ ਇਸ ਟਾਈਮ ਆ, ਉਹਦੇ ਨਾਂ ਹੀ ਆ, ਸਾਡੇ ਪਿੰਡੋਂ ਆ।
ਠੀਕ ਹੈ।
ਠੀਕ ਆ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ ਭਾਜੀ। ਪਿਛਲੇ 18 ਦੇ ਟਾਇਰ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ।
ਠੀਕ ਹੈ ਜੀ।
ਤੇ 6,25,000 ਰੁਪਇਆ ਡਿਮਾਂਡ ਆ। ਸੁੱਖੀ, ਕਿੰਨੇ ਦਾ? ਨਾ ਯਾਰ, ਮਾਨਤਾਨ 40,000 ਦੇ, 5-10 ਹਜ਼ਾਰ ਤਾਂ ਕਰ ਯਾਰ। ਲੈ ਲੈ ਜਾਓ ਬਾਈ। ਸੁੱਖੀ ਦਾ ਨੰਬਰ ਨੋਟ ਕਰ ਲਓ ਜੇ ਕਿਸੇ ਨੇ ਲੈਣਾ ਹੋਇਆ। ਸੁੱਖੀ, ਨੰਬਰ ਬੋਲ।
9465744300।
ਠੀਕ ਹੈ ਜੀ। ਤੇ ਪਿੰਡ ਕਿਹੜਾ ਬਾਈ ਜੀ?
ਠੀਕ ਹੈ ਗੱਲ ਬਾਈ। ਤਲਵੰਡੀ ਸਾਬੋ ਬਾਈ, ਰਾਮਾ ਰੋਡ ਦੇ ਉੱਤੇ ਘਰ ਆ, ਸੂਏ ਕੋਲੇ, ਰਾਮੇ ਵਾਲੇ ਕੋਲੇ।
ਠੀਕ ਹੈ ਜੀ।
ਠੀਕ ਹੈ ਗੱਲ ਆ।
ਠੀਕ ਹੈ ਜੀ।
ਤੇ ਕਿਸੇ ਬਾਈ ਦੀ ਟਰੈਕਟਰ ਆਪਣੇ ਕੱਲ ਨੂੰ ਆ ਰਹੇ ਆ, ਕੱਲ ਸ਼ਾਮ ਨੂੰ ਇਸ ਵੇਲੇ ਤੁਸੀਂ ਬਾਈ ਵੀਡੀਓ ਦੇਖ ਸਕਦੇ ਹੋ ਉਹਨਾਂ ਦੀ।
ਠੀਕ ਹੈ। ਠੀਕ ਹੈ ਜੀ।
ਨਵੇਂ ਟਰੈਕਟਰ ਆਉਣਗੇ, ਕਨਫਰਮ ਨਹੀਂ ਕਰਦੇ ਆਪਣਾ ਨਹੀਂ ਹੈਗਾ ਬੜਾ ਤੇ ਕਿਹੜੇ ਇਹ ਨਹੀਂ ਕਹਿ ਸਕਦੇ ਕਿਹੜੇ ਕਿਹੜੇ ਆਉਣਗੇ, ਕੱਲ ਆ ਜਾਣਗੇ ਸ਼ਾਮ ਤਾਈਂ।
ਠੀਕ ਹੈ ਜੀ।
ਠੀਕ ਹੈ ਗੱਲ। ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ। ਪੇਜ ਨੂੰ ਕਰ ਲਿਓ ਫੋਲੋ, GS Motors Talwandi Sabo, YouTube, Facebook ਤੇ Instagram ਤੇ। ਬਾਈ ਦੱਸੋ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਸ਼ਰਮਾ ਜੀ। ਹੋਰ ਬਾਈ, ਸਾਰੇ ਠੀਕ ਠਾਕ?
ਠੀਕ ਹੈ।
ਸ਼ਰਮਾ ਜੀ ਨੇ ਕਿੰਨੇ ਕੁ ਰੇਟ ਦਿੱਤੇ?
ਸ਼ਰਮੇ ਨੇ ਰੇਟ ਤਾਂ ਜਿਹੜੇ ਦਿੱਤੇ ਦਿੱਤੇ ਕਿੰਨਾ?
ਜਿਹੜਾ ਜਿਹੜਾ ਟਰੈਕਟਰ ਦੇ ਜਿੰਨੇ ਵੀ ਸ਼ਰਮੇ ਨੇ ਰੇਟ ਦਿੱਤੇ ਆ, ਉਦੋਂ 5000 ਹੋਰ ਘੱਟ, ਜੇ ਨਾ ਦੇਵੇ ਮੈਨੂੰ ਫੋਨ ਕਰ ਲੈ।
ਠੀਕ ਹੈ। ਲਓ ਜੀ।
ਸੱਤ ਬਚਨ ਆ ਬਾਈ, ਜ਼ਰੂਰ ਦੇਵਾਂਗੇ। ਯਾਰ ਕਹਿ ਤਾਂ ਯਾਰ, ਤੂੰ 10 ਕਹਿੰਦਾ, ਮੈਂ 10 ਵੀ ਸੱਤ ਵਚਨ ਸੀ।
ਧੰਨਵਾਦ ਬਾਈ ਜਿਹੜਾ ਤੂੰ ਮਾਨ ਰੱਖ। ਨਹੀਂ ਇੰਨਾ।
ਠੀਕ ਹੈ।
ਇਹ ਯਾਰਾਂ ਨਹੀਂ ਆ ਯਾਰੀਆਂ, ਪੈਸਾ ਪੂਸਾ ਕੁਛ ਨਹੀਂ ਕਰਦਾ।
ਸਹੀ ਗੱਲ ਹੈ।
ਵਰਤ ਕੇ ਦੇਖੋ ਬਾਈ, ਭਰਾ ਆਪਾਂ।
ਸ਼ਰਮਾ ਯਾਰਾਂ ਦਾ ਯਾਰ ਹੈ।
ਸਹੀ ਗੱਲ ਹੈ।
ਠੀਕ ਹੈ ਗੱਲ ਆ। ਮੇਰਾ WhatsApp number 88729 4545, calling number 94788 4545। ਠੀਕ ਹੈ ਗੱਲ ਆ।
ਠੀਕ।
ਆਪਣੇ ਕੋਲ ਟਰੈਕਟਰ ਹੁੰਦੇ ਹੈਗਾ 10 ਤੋਂ 15, ਬਾਕੀ ਕੁਲਵੀਰ ਬਾਈ ਬਾਈ ਕੋਲੇ ਹੁੰਦੇ ਆ, ਬਹੁ ਯਾਤਰੀ ਕੋਲੇ। ਬਾਈ ਦਾ ਨੰਬਰ ਹੈਗਾ 94172 32636। ਕੋਈ ਵੀ ਟਰੈਕਟਰ ਲੈਣਾ ਹੋਵੇ, ਬਾਈ ਨੂੰ ਕਾਲ ਕਰ ਲਿਓ ਜਾਂ ਮੈਨੂੰ ਕਰ ਲਿਓ।
ਜੇ ਮੈਂ ਫੋਨ ਨਾ ਚੱਕਾਂ, ਮੇਰੇ ਵੱਲੋਂ ਵੀ ਇਹਨੂੰ ਫੋਨ ਕਰ।
ਪਾਵਰ ਆਫ ਟਰਨਿੰਗ ਆਪਣੇ ਕੋਲੇ।
ਕਈ ਵਾਰ ਮੈਥੋਂ ਫੋਨ ਨਹੀਂ ਚੱਕੀਦਾ, ਕਈ ਭਰਾਵਾਂ ਦਾ ਮੈਨੂੰ ਲਾਂਭਾ ਬਹੁਤ ਆਉਂਦਾ।
ਇਹਨਾਂ ਅੱਛਾ, ਇੱਕ ਗੱਲ ਹੋਰ ਆ ਵੀਰੇ, ਇਹਦੇ ਨਾਲ ਇੱਕ ਵੀਡੀਓ ਹੋਰ ਬਣੀ ਆ, ਉਹਦੇ ਵਿੱਚ ਹਾਉਲੈਂਡ 3630 2009 ਮਾਡਲ ਆ। ਠੀਕ ਹੈ ਗੱਲ ਬਾਈ, ਕੋਕਾ ਪੀਸ ਆ ਬਾਈ, ਯਾਦ ਰੱਖੋਗੇ ਟਰੈਕਟਰ ਦਿੱਤਾ ਸੀ, ਰੁਪਈਆ ਕਹਿੰਦੇ ਜਿਹਨੂੰ। ਮੇਰਾ 11 ਮਾਡਲ ਸੀ ਨਾ, ਉਦੋਂ ਕਿਤੇ ਚੰਗਾ ਬਾਈ।
ਸਾਰੀ ਉਹਦੀ ਪਾਵਰ ਅਟਾਰਨੀ ਸ਼ਰਮੇ ਕੋਲੇ ਹੈ, ਇਹਦੇ ਨਾਲ ਗੱਲ ਕਰ ਲਿਓ।
ਬਠਿੰਡਾ ਨੰਬਰ ਆ, ਨਵੇਂ ਟਾਇਰ ਆ, ਸਾਰਾ ਓਰੀਜਨਲ ਆ, ਗੇਅਰਿੰਗ ਦੇ ਓਕੇ, 3 ਸਪੀਡ।
ਸ਼ਰਮਾ ਜੀ, ਤੁਹਾਨੂੰ ਫੁੱਲ ਅਥਾਰਟੀ ਹੈ।
ਲੈ ਬਾਈ, ਆਪਣੇ ਅੰਡਰ ਚ ਆ ਗਿਆ ਉਹ ਟਰੈਕਟਰ, ਜੇ ਲੈਣਾ ਹੋਇਆ ਕਿਸੇ ਨੇ ਆਪਾਂ ਨੂੰ ਕਾਲ ਕਰ ਲਿਓ।
ਦੇ ਦੇ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਧੰਨਵਾਦ।
ਸ਼੍ਰੀ ਅਕਾਲ।
ਠੀਕ।